ਉਹ ਜਿਹੜੀ ਕਹਾਵਤ ਉਹ ਸੱਚ ਹੋਈ, ਤੇਰਾ ਵਿਕਦਾ ਜੈਪੁਰੇ ਪਾਣੀ ਤੇ ਲੋਕਾਂ ਭਾਣੇ ਦੁੱਧ ਵਿਕਦਾ ਵਾਲੀ।
ਮਰਦ ਪ੍ਰਧਾਨ ਜਗੀਰੂ ਸਮਾਜ 'ਚ ਔਰਤਾਂ ਨੂੰ ਮਰਦ ਤੋਂ ਦੂਜੇ ਨੰਬਰ ਦੀਆਂ ਸਮਝਿਆ ਜਾਂਦਾ ਹੈ। ਹਮੇਸ਼ਾ ਹੀ ਔਰਤਾਂ ਦੀ ਅਕਲ ਘੱਟ ਹੈ, ਇਹਨਾਂ ਨੂੰ ਮੱਤ ਘੱਟ ਹੈ, ਐਦਾਂ ਦੇ ਗੱਲਾਂ ਕੀਤੀਆਂ ਜਾਂਦੀਆਂ ਨੇ। ਕਿਹਾ ਜਾਂਦਾ ਰਿਹਾ ਕਿ ਔਰਤਾਂ ਲਾਈ ਲੱਗ ਹੁੰਦੀਆਂ ਨੇ, ਇਹ ਅੰਧ ਵਿਸ਼ਵਾਸੀ ਹੁੰਦੀਆਂ ਨੇ, ਇਹ ਚੇਤਨ ਨਹੀਂ ਹੁੰਦੀਆਂ, ਇਹ ਜਾਗਰੂਕ ਨਹੀਂ ਹੁੰਦੀਆਂ। ਪਰ ਅੱਜ ਇਹਨਾਂ ਸੈਂਕੜੇ ਹਜ਼ਾਰਾਂ ਭੈਣਾਂ ਨੇ ਇੱਕ ਨਵੇਕਲਾ ਬੀੜਾ ਚੁੱਕਿਆ। ਉਹ ਬੀੜਾ ਚੁੱਕਿਆ ਔਰਤਾਂ ਨੂੰ ਜਾਗਰਤ ਕਰਨ ਦਾ, ਚੇਤਨ ਕਰਨ ਦਾ, ਇਕੱਠੀਆਂ ਕਰਨ ਦਾ। ਅੱਜ ਤੱਕ ਅਸੀਂ ਕਿਸਾਨ ਜਥੇਬੰਦੀਆਂ 'ਚ ਸਾਡੇ ਕਿਸਾਨ ਭਰਾ ਦੇਖੇ, ਮਜ਼ਦੂਰ ਜਥੇਬੰਦੀਆਂ 'ਚ ਮਜ਼ਦੂਰ ਭਰਾ ਦੇਖੇ, ਪਰ ਇਹਨਾਂ ਭੈਣਾਂ ਨੇ ਬੀੜਾ ਚੁੱਕਿਆ ਕਿ ਅਸੀਂ ਔਰਤਾਂ ਨੂੰ ਪੂਰੀ ਤਰ੍ਹਾਂ ਚੇਤਨ ਕਰਨਾ, ਜਾਗਰੂਕ ਕਰਨਾ, ਕਿਸੇ ਵੋਟ ਪਾਰਟੀ ਲਈ ਨਹੀਂ ਵਰਤਣਾ, ਬਲਕਿ ਔਰਤ ਨੂੰ ਔਰਤ ਦੇ ਹੱਕਾਂ ਦੇ ਲਈ ਸੁਚੇਤ ਕਰਨਾ। ਭੈਣ ਜੀ, ਅੱਜ ਤੁਸੀਂ ਇੱਕ ਬਹੁਤ ਵੱਡਾ ਪ੍ਰੋਗਰਾਮ ਇੱਥੇ ਕੀਤਾ, ਸੈਂਕੜੇ ਹਜ਼ਾਰਾਂ ਭੈਣਾਂ ਦਾ ਇਕੱਠ ਤੁਸੀਂ ਕੀਤਾ, ਇਹਦਾ ਮਕਸਦ ਕੀ ਸੀ?
ਇਸ ਦਾ ਮੇਨ ਮਕਸਦ ਇਹ ਹੈਗਾ, ਜਿਹੜਾ ਸਾਡੇ ਅੱਧ ਹੈਗਾ, ਆਬਾਦੀ ਦਾ ਅੱਧ ਜਿਹੜਾ ਘਰਾਂ ਦੇ ਵਿੱਚ ਬੈਠਾ ਹੈਗਾ, ਉਹਨੂੰ ਵੀ ਜਾਗਰੂਕ ਕਰਕੇ ਉਹਨੂੰ ਇਹ ਲੋਕ ਲਹਿਰਾਂ ਦਾ ਹਿੱਸਾ ਬਣਾਉਣ ਲਈ ਉਹ ਆਗੂ ਭੂਮਿਕਾ ਵਿੱਚ ਆਉਣ ਤੇ ਉਹ ਸਿਆਸੀ ਤੌਰ ਤੇ ਚੇਤਨ ਹੋਣ। ਕਿਉਂਕਿ ਇੱਕ ਜੇ ਔਰਤ ਚੇਤਨ, ਜਿਵੇਂ ਅਸੀਂ ਕਹਿੰਦੇ ਜੇ ਇੱਕ ਔਰਤ ਪੜ੍ਹੀ ਹੈਗੀ ਆ ਤਾਂ ਸਾਰਾ ਪਰਿਵਾਰ ਪੜ੍ਹਿਆ। ਜੇ ਇੱਕ ਔਰਤ ਚੇਤਨ ਹੁੰਦੀ ਹੈਗੀ ਆ ਤਾਂ ਉਹ ਆਪਦੇ ਪਰਿਵਾਰ ਦੇ ਨਾਲ ਨਾਲ ਆਂਢ ਗੁਆਂਢ, ਆਪਦੇ ਰਿਸ਼ਤੇਦਾਰਾਂ ਤੱਕ ਸਭ ਨੂੰ ਚੇਤਨ ਕਰਦੀ ਹੈਗੀ। ਇਸ ਕਰਕੇ ਇਹ ਜਿਹੜੀ ਅਸੀਂ ਕਨਵੈਨਸ਼ਨ ਰੱਖੀ ਹੈ ਔਰਤਾਂ ਨੂੰ ਜਾਗਰੂਕ ਕਰਨ ਲਈ। ਉਹਨਾਂ ਦੇ ਅੰਦਰ ਕਈ ਔਰਤਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਵਿੱਚ ਭਾਵਨਾ ਹੁੰਦੀ ਹੈ, ਉਹ ਚਾਹੁੰਦੀਆਂ ਵੀ ਅਸੀਂ ਇਹ ਜਿਹੜੇ ਲੋਕ ਲਹਿਰਾਂ ਇਹਨਾਂ ਦਾ ਹਿੱਸਾ ਬਣੀਏ, ਪਰ ਜਿਹੜਾ ਜਿਵੇਂ ਮੈਂ ਕਹਿੰਦੀ ਹਾਂ ਵੀ ਉਹ ਆਮ ਕਹਾਵਤ ਹੈਗੀ ਵੀ ਔਰਤ ਹਾਰਦੀ ਨਹੀਂ, ਉਹਨੂੰ ਹਰਾਇਆ ਜਾਂਦਾ ਹੈਗਾ। ਇਹ ਕਹਿ ਕੇ ਵੀ ਲੋਕ ਕੀ ਕਹਿਣਗੇ, ਇਹ ਕਹਿ ਕੇ ਉਹਨੂੰ ਡਰਾਇਆ ਜਾਂਦਾ ਹੈਗਾ ਵੀ ਉਹਦੇ ਵਿੱਚ ਇਹ ਹੁੰਦੀ ਵੀ ਮੈਂ ਜਾਵਾਂ, ਪਰ ਉਹ ਕਹਿੰਦੀ ਲੋਕ ਕੀ ਕਹਿਣਗੇ ਜੇ ਮੈਂ ਗਈ। ਜੇ ਕੋਈ ਹੌਸਲਾ ਕਰਕੇ ਮੇਰੇ ਵਰਗੀ ਉੱਠਦੀਆਂ ਜਾਂ ਭੈਣਾਂ ਵਰਗੀਆਂ ਜਿਹੜੀਆਂ ਹੈਗੀਆਂ, ਤਾਂ ਉਹਨਾਂ ਨੂੰ ਵੀ ਜਿਹੜੇ ਉਹਦੇ ਰਿਸ਼ਤੇਦਾਰ ਆ ਜਾਂ ਉਹਦੇ ਪਰਿਵਾਰਕ ਮੈਂਬਰ ਆ ਜਾਂ ਕੋਈ ਆਂਢ ਗੁਆਂਢ ਹੈਗਾ, ਤਾਂ ਉਹ ਵੀ ਇਹ ਕਹਿੰਦੇ ਆ ਵੀ ਲੋਕ ਕੀ ਕਹਿਣਗੇ, ਫਲਾਨੇ ਦੀ ਨੂੰਹ ਉੱਥੇ ਫਿਰਦੀ ਹੈਗੀ ਆ, ਧਰਨੇ ਲਾਉਂਦੀ ਫਿਰਦੀ ਹੈਗੀ ਆ, ਜਾਂ ਕਿਸੇ ਦੇ ਵੀ ਮਾਮੇ ਦੀ ਨੂੰਹ ਆ ਜਿਹੜੀ ਉਹ ਥਾਂ ਥਾਂ ਧਰਨੇ ਲਾਉਂਦੀ ਫਿਰਦੀ, ਵੀ ਲੋਕ ਕੀ ਕਹਿਣਗੇ। ਜਿਹੜੀਆਂ ਇਹ ਚੀਜ਼ਾਂ ਇਹ ਚੀਜ਼ਾਂ ਨੂੰ ਅਸੀਂ ਨੱਪਣ ਵਾਸਤੇ, ਇਹ ਜਿਹੜੀਆਂ ਪਛਾਕੜੀ ਚੀਜ਼ਾਂ ਹੈਗੀਆਂ ਇਹਨੂੰ ਛਡਾਉਣ ਵਾਸਤੇ ਇਹ ਕਨਵੈਨਸ਼ਨ ਜਿਹੜੀ ਸਾਡੀ ਹੈਗੀ ਆ ਇਹ ਜ਼ਰੂਰੀ ਹੈਗੀ ਹੈ ਵੀ ਉਹ ਉਹ ਜਿਹੜਾ ਉਹਨਾਂ ਦਾ ਜਜ਼ਬਾ ਉਹਨੂੰ ਥੋੜ੍ਹਾ ਜਿਹਾ ਹਵਾ ਦਿੱਤੀ ਜਾਵੇ ਤੇ ਉਹ ਵੀ ਖੁੱਲ੍ਹ ਕੇ ਇਹਨਾਂ ਘੋਲਾਂ ਦੇ ਵਿੱਚ, ਇਹਨਾਂ ਅੰਦੋਲਨਾਂ ਦੇ ਵਿੱਚ ਭਾਗ ਲਵੇ।
ਔਰਤ ਨੂੰ ਚੇਤਨਾ ਦੀ ਲੋੜ ਕਿਉਂ ਹੈ?
ਔਰਤ ਨੂੰ ਚੇਤਨਾ ਦੀ ਲੋੜ ਨਹੀਂ ਗੀ। ਵੈਸੇ ਨਾ ਔਰਤ ਪਹਿਲਾਂ ਬਰਾਬਰ, ਔਰਤ ਮਰਦ ਬਰਾਬਰ ਸੀ, ਉਹ ਬਰਾਬਰ ਖੇਤੀ ਕਰਦੀ ਸੀ, ਬਰਾਬਰ ਹਰੇਕ ਕੰਮ ਕਰਦੀ ਸੀ। ਘਰੇ ਜੇ ਕੋਈ ਗੱਲ ਹੋਣੀ ਤਾਂ ਉਹਨੇ ਵਿੱਚ ਫੈਸਲੇ ਵੀ ਉਹ ਕਰਦੀ ਸੀ।
ਅੱਜ ਤੁਸੀਂ ਜਿਹੜੀ ਕਨਵੈਨਸ਼ਨ ਕਨਵੈਨਸ਼ਨ ਕੀਤੀ ਹੈ, ਇਹਦੇ 'ਚ ਭੈਣਾਂ ਨੂੰ ਇਕੱਠਿਆਂ ਕਰਕੇ ਤੁਸੀਂ ਕਈ ਚੀਜ਼ਾਂ ਸਮਝਾਉਣ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਇਹਦੀ ਜ਼ਰੂਰਤ ਤੁਹਾਨੂੰ ਕਿਉਂ ਲੱਗਦੀ?
ਕਿਉਂਕਿ ਜਿਹੜਾ ਸਾਡਾ ਪੰਜਾਬ ਹੈ ਉਹ ਗਹਿਰੇ ਸੰਕਟ ਵਿੱਚ ਗੁਜ਼ਰ ਰਿਹਾ ਹੈਗਾ। ਅੱਜ ਪੰਜਾਬ ਦੇ ਵਿੱਚ ਕਰਜ਼ੇ ਦਾ ਸੰਕਟ, ਅੱਜ ਪੰਜਾਬ ਦੇ ਵਿੱਚ ਜਿਹੜਾ ਹੈਗਾ ਨਸ਼ਿਆਂ ਦਾ ਸੰਕਟ, ਅੱਜ ਪੰਜਾਬ ਵਿੱਚ ਜਿਹੜੀ ਪ੍ਰਵਾਸ ਕਰ ਰਹੇ ਸਾਡੇ ਬੱਚੇ ਉਹ ਸੰਕਟ, ਤੇ ਬਿਮਾਰੀਆਂ ਦਾ ਸੰਕਟ, ਜਿਹਦੇ ਵਿੱਚ ਅੱਜ ਮਨੁੱਖ ਹੋ ਗਿਆ ਜਾਂ ਪਸ਼ੂ ਹੋ ਗਏ ਜਾਂ ਪੰਛੀ ਹੋ ਗਏ, ਇਹ ਜ਼ਹਿਰੀਲੇ ਮਾਡਲ ਦੇ ਕਰਕੇ ਉਹ ਸਾਰੇ ਜਿਹੜੇ ਗੰਭੀਰ ਬਿਮਾਰੀਆਂ ਦਾ ਸ਼ਿਕਾਰ ਹੋਏ ਹੈਗੇ ਆ। ਅੱਜ ਇੱਥੋਂ ਤੱਕ ਨੌਬਤ ਆ ਗਈ ਹੈਗੀ ਹੈ ਵੀ ਮਾਹਰ ਕਹਿੰਦੇ ਵੀ ਦੋ ਹਜ਼ਾਰ ਪੰਜਾਹ ਤੱਕ ਜੇ ਅਸੀਂ ਇਹ ਖੇਤੀ ਮਾਡਲ ਨਹੀਂ ਬਦਲਦੇ, ਜੇ ਅਸੀਂ ਇਹ ਜ਼ਹਿਰੀਲਾ ਖਾਣਾ ਨਹੀਂ ਛੱਡਦੇ, ਤਾਂ ਅਸੀਂ ਦੋ ਹਜ਼ਾਰ ਪੰਜਾਹ ਤੱਕ ਵੀ ਜਿਹੜੇ ਪੰਜਾਬੀ ਹੈਗੇ ਉਹ ਬੱਚਾ ਪੈਦਾ ਕਰਨ ਦੀ ਸ਼ਮਤਾ ਨਹੀਂ ਉਹਨਾਂ ਦੀ ਖਤਮ ਹੋ ਜਾਣੀ ਹੈਗੀ ਹੈ। ਇਹ ਪਾਣੀ ਦੀ ਗੱਲ ਕਰ ਲਓ, ਜਿਵੇਂ ਪਾਣੀ ਸਾਡੇ ਫਾਜ਼ਿਲਕਾ ਡਿਸਟ੍ਰਿਕਟ ਨੂੰ ਅਸੀਂ ਬਿਲੋਂਗ ਕਰਦੇ ਹੈਗੇ ਆ, ਉਧਰ ਜਿਹੜਾ ਪਾਣੀ ਹੈਗਾ ਪੀਣ ਵਾਲਾ ਤੇਰਾਂ ਸੌ ਤੇਰਾਂ ਹਜ਼ਾਰ ਟੀਡੀ ਜਿਹੜਾ ਉਹ ਪਾਣੀ ਹੈਗਾ, ਉਹ ਸਕੂਲਾਂ ਦੇ ਬੱਚੇ ਉਵੇਂ ਪੀ ਰਹੇ ਹੈਗੇ ਆ। ਇਹ ਜਿਹੜਾ ਬੁੱਢੇ ਨਾਲੇ ਦਾ ਉਧਰ ਜਾਂਦਾ ਸਤਲੁਜ ਦੇ ਵਿੱਚ ਪਾਣੀ, ਉਹ ਉਧਰਲੇ ਜਿਹੜੇ ਸਾਡੇ ਪਿੰਡ ਆ ਫਾਜ਼ਿਲਕਾ ਦੇ ਤੇਜਾ ਰਹੇਲਾ, ਕਿੱਕਰ ਖੇੜਾ, ਉੱਥੇ ਜਿਹੜੇ ਵੀ ਬੱਚੇ ਜਨਮ ਲੈ ਰਹੇ ਹੈਗੇ ਆ ਉਹ ਬੱਚੇ ਅਪਾਹਿਜ ਹੈਗੇ ਆ, ਮੰਦ ਬੁੱਧੀ ਹੈਗੇ ਆ ਜਾਂ ਕਿਸੇ ਨਾ ਕਿਸੇ ਬਿਮਾਰੀ ਦਾ ਉਹ ਸ਼ਿਕਾਰ, ਗੰਭੀਰ ਬਿਮਾਰੀਆਂ ਦਾ ਸ਼ਿਕਾਰ ਹੈਗੇ ਆ। ਸਾਡੇ ਪਿੰਡਾਂ ਦੇ ਵਿੱਚ ਜੇ ਕਹੀਏ ਵੀ ਉਧਰ ਪਾਣੀ ਮੁੱਲ ਵਿਕਦਾ, ਜਿਵੇਂ ਸਬਜ਼ੀ ਵਾਲਾ ਹੋਕਾ ਦਿੰਦਾ, ਐਵੇਂ ਰੇੜਿਆਂ ਤੇ ਪਾਣੀ ਆਉਂਦਾ, ਉਹ ਹੋਕਾ ਦਿੰਦੇ ਆ ਵੀ ਪਾਣੀ ਲੈ ਲਓ। ਇੱਕ ਪਿੰਡ ਦਸ ਦਸ ਹਜ਼ਾਰ ਦਾ ਰੋਜ਼ ਪਾਣੀ ਖਰੀਦਦਾ ਹੈਗਾ, ਕਿਉਂਕਿ ਇਹ ਜਿਹੜਾ ਸਾਡੇ ਕਾਫੀ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦਾ ਹੈਗਾ। ਇਸ ਕਰਕੇ ਇਹ ਜਿਹੜੇ ਸਾਡੀ ਖੇਤ ਪਾਣੀ ਨੂੰ ਸੰਭਾਲਣ ਦੀ ਜ਼ਰੂਰਤ ਹੈ। ਅਸੀਂ ਛਿਆਸੀ ਪ੍ਰਤੀਸ਼ਤ ਪਾਣੀ ਧਰਤੀ ਚੋਂ ਕੱਢ ਚੁੱਕੇ ਹੈਗੇ ਆ। ਮਾਹਰਾਂ ਦੇ ਅਕੋਰਡਿੰਗ ਵੀ ਜੇ ਅਸੀਂ ਇਵੇਂ ਪਾਣੀ ਬਰਬਾਦ ਕਰਦੇ ਰਹੇ, ਨਾ ਸੰਭਾਲ ਕੀਤੀ, ਤਾਂ ਚੌਦਾਂ ਸਾਲਾਂ ਨੂੰ ਇਹ ਜਿਹੜਾ ਹੈਗਾ ਪਾਣੀ ਬਿਲਕੁਲ ਖਤਮ ਹੋ ਜਾਣਾ। ਅਸੀਂ ਇੱਕ ਬੂੰਦ ਲਈ ਵੀ ਤਰਸਾਂਗੇ ਤੇ ਸਾਡਾ ਪੰਜਾਬ ਜਿਹੜਾ ਹੈਗਾ ਜ਼ਹਿਰੀਲਾ ਰੇਗਿਸਤਾਨ ਬਣ ਜਾਣਾ। ਤੇ ਇਹਦੇ ਪਾਣੀ ਦੀ ਅਣਹੋਂਦ ਕਾਰਨ ਹੀ ਅੱਗੇ ਸੱਭਿਅਤਾ ਖਤਮ ਹੋਈਆਂ ਤੇ ਪੰਜਾਬੀ ਸੱਭਿਅਤਾ ਦਾ ਵੀ ਖਾਤਮਾ ਹੋ ਜਾਣਾ ਜੇ ਪਾਣੀ ਨੂੰ ਅਸੀਂ ਨਹੀਂ ਸੰਭਾਲਿਆ। ਤੇ ਇਹ ਅੱਜ ਸਮੇਂ ਦੀ ਲੋੜ ਹੈ, ਕਿਉਂਕਿ ਔਰਤਾਂ ਜਿਹੜੀਆਂ ਹੈਗੀਆਂ ਉਹ ਹਰੇਕ ਗੱਲ, ਹਰੇਕ ਕੰਮ ਨੂੰ ਜਿਹੜਾ ਹੈਗਾ ਜ਼ਿਆਦਾ ਉਹ ਜਿਹੜਾ ਹੈਗਾ ਤਰਤੀਬਬੱਧ, ਤਸੱਲੀਬੱਧ ਕਰਦੀਆਂ ਹੈਗੀਆਂ ਤੇ ਉਹ ਧੁਰ ਅੰਦਰੋਂ ਕਰਦੀਆਂ ਹੈਗੀਆਂ। ਇਸ ਕਰਕੇ ਔਰਤਾਂ ਦਾ ਜਾਗਰੂਕ ਕਰਕੇ ਇਹ ਜੇ ਅਸੀਂ ਚੀਜ਼ਾਂ ਬਚਾ ਸਕਦੀਆਂ, ਜਿਹੜਾ ਸਾਡਾ ਪਾਣੀ ਹੈਗਾ ਜਾਂ ਜਿਹੜਾ ਹਰਾ ਇਨਕਲਾਬ ਜ਼ਹਿਰੀਲਾ ਮਾਡਲ ਹੈਗਾ, ਤਾਂ ਉਹ ਔਰਤਾਂ ਜਿੰਨਾ ਚਿਰ ਮਰਦ ਦੇ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਘੋਲਾਂ ਦਾ ਹਿੱਸਾ ਨਹੀਂ ਬਣਦੀ, ਓਨਾ ਚਿਰ ਅਸੀਂ ਜਿਹੜਾ ਹੈਗਾ ਇਹ ਮੁਮਕਿਨ ਹੈਗਾ, ਓਨਾ ਚਿਰ ਅਸੀਂ ਬਚਾ ਨਹੀਂ ਸਕਦੇ। ਇਹਦੇ ਲਈ ਔਰਤਾਂ ਨੂੰ ਜ਼ਰੂਰਤ ਹੈਗੀ ਹੈ ਅੱਜ ਇਹਨਾਂ ਘੋਲਾਂ ਦਾ ਹਿੱਸਾ ਬਣਨ ਦੀ, ਉਹਨੂੰ ਜਾਗਣ ਦੀ ਆਪਦੇ ਪੰਜਾਬ ਲਈ, ਕਿਉਂਕਿ ਅੱਜ ਚੱਲ ਸਾਨੂੰ ਤਾਂ ਪਾਣੀ ਮੁੱਲ ਵਿਕ ਮਿਲ ਰਿਹਾ ਹੈ, ਕੱਲ੍ਹ ਨੂੰ ਸਾਡੇ ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ ਕਿਵੇਂ ਮਿਲਣਾ ਹੈਗਾ?
ਉਹਨਾਂ ਨੂੰ ਤਾਂ ਮੁੱਲ ਵੀ ਨਹੀਂ ਮਿਲੇਗਾ, ਸੋ ਇੱਧਰ ਭੈਣ ਜੀ ਖੜੇ ਨੇ।
ਮੁੱਲ ਵੀ ਨਹੀਂ ਮਿਲਣਾ।
ਭੈਣ ਜੀ, ਅੱਜ ਤੱਕ ਇਹ ਕਿਹਾ ਜਾਂਦਾ ਰਿਹਾ ਹੈ ਕਿ ਕਿਸਾਨ ਜਥੇਬੰਦੀਆਂ 'ਚ ਤਾਂ ਕਿਸਾਨ ਭਰਾ ਹੁੰਦੇ ਨੇ, ਇੱਕ ਨਕਸ਼ਾ ਇਦਾਂ ਦਾ ਬਣਿਆ ਵੀ ਜਥੇਬੰਦੀਆਂ 'ਚ ਤਾਂ ਮਰਦ ਹੁੰਦੇ ਨੇ, ਔਰ ਅੱਜ ਅਸੀਂ ਵੇਖ ਰਹੇ ਹਾਂ ਕਿ ਤੁਸੀਂ ਕਿਰਤੀ ਕਿਸਾਨ ਯੂਨੀਅਨ ਦੇ ਝੰਡੇ ਚੁੱਕੇ ਹੋਏ ਨੇ। ਕੀ ਤੁਸੀਂ ਹੁਣ ਔਰਤਾਂ ਵੀ ਕਿਸਾਨ ਜਥੇਬੰਦੀ ਨੂੰ ਬਣਾਉਣ ਤੇ ਚਲਾਉਣ ਦੇ ਸਮਰੱਥ ਸਮਝਦੀਆਂ ਆਪਣੇ ਆਪ ਨੂੰ?
ਦੇਖੋ ਵੀਰੋ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਦ ਔਰਤਾਂ ਘਰ ਚਲਾ ਰਹੀਆਂ ਆ, ਬੱਚਾ ਪੈਦਾ ਕਰਨ ਤੱਕ, ਉਹ ਵਿਆਹ ਕਰਨ ਤੱਕ ਵੀ ਉਹ ਸਾਰਾ ਆਪ ਸੰਭਾਲਦੀਆਂ ਆ, ਕਿਉਂਕਿ ਔਰਤਾਂ ਕੀ ਹੋਰ ਵੀ ਆਪਣੇ ਅੱਜ ਤਾਂ ਦੇਖੋ ਤੁਸੀਂ ਵੀ ਅਹ, ਸਾਡੀਆਂ ਬੀ- ਬੱਚੀਆਂ ਜਿਹੜੀਆਂ ਆ, ਉਹ ਪਾਇਲਟ ਵੀ ਬਣ ਚੁੱਕੀਆਂ ਆ। ਤੇ ਕਿਉਂਕਿ ਅਸੀਂ ਕੀ ਬਾਹਰ ਆ ਕੇ ਹੋਰ ਕੰਮ ਆਪਣਾ ਨਹੀਂ ਕਰ ਸਕਦੀਆਂ? ਕਿਸਾਨਾਂ ਦੇ ਨਾਲ ਜਦੋਂ ਅਸੀਂ ਆਪਣੇ ਵੀਰਾਂ ਦੇ ਨਾਲ ਆਪਣੇ ਘਰ ਵਿੱਚ ਅਸੀਂ ਸਾਰਾ ਕੰਮ ਖੇਤੀਬਾੜੀ ਦਾ ਅਸੀਂ ਨਾਲ ਕਰਦੇ ਹਾਂ, ਕਿਉਂਕਿ ਅਸੀਂ ਇੱਥੇ ਆ ਕੇ ਆਪਣਾ ਮੰਚ ਨਹੀਂ ਚਲਾ ਸਕਦੀਆਂ। ਜਦੋਂ ਅਸੀਂ ਦਿੱਲੀ ਦੇ ਵਿੱਚ ਗਈਆਂ ਸੀ ਤੇ ਸੰਸਦ ਅਸੀਂ ਆਪ ਚਲਾਈ ਸੀ, ਤੇ ਉੱਥੇ ਵੀ ਅਸੀਂ ਅੱਠ ਤਰੀਕ ਨੂੰ ਦਿੱਲੀ ਦੇ ਵਿੱਚ ਆਪਣਾ ਔਰਤਾਂ ਦਾ ਪ੍ਰੋਗਰਾਮ ਚਲਾਇਆ ਸੀਗਾ। ਤੇ ਅਸੀਂ ਜਾਗਰੂਕ ਕਰ ਰਹੀਆਂ ਔਰਤਾਂ ਨੂੰ ਕਿ ਤੁਸੀਂ ਬਾਹਰ ਨਿਕਲੋ। ਹਜੇ ਵੀ ਵਿੱਚ ਕੁਝ ਔਰਤਾਂ ਇਹੋ ਜਿਹੀਆਂ ਹਨ ਕਿ ਬਾਹਰ ਨਹੀਂ ਨਿਕਲ ਸਕਦੀਆਂ ਘਰੋਂ, ਤੇ ਅਸੀਂ ਪਿੰਡਾਂ ਪਿੰਡਾਂ ਵਿੱਚ ਜਾਂਦੇ ਹਾਂ, ਉਹਨਾਂ ਨੂੰ ਜਾਗਰੂਕ ਕਰਦੇ ਹਾਂ ਕਿ ਤੁਸੀਂ ਬਾਹਰ ਆਵੋ, ਆਪਣੇ ਹੱਕ ਲਈ ਲੜੋ, ਆਪਣੀ ਹੋਂਦ ਲਈ ਲੜੋ, ਆਪਣੇ ਆਉਣ ਵਾਲੇ ਭਵਿੱਖ ਲਈ, ਆਪਣੇ ਬੱਚਿਆਂ ਦੇ ਲਈ। ਜੇ ਅਸੀਂ ਆਪਣੇ ਦੇਸ਼ ਨੂੰ, ਪੰਜਾਬ ਨੂੰ ਬਚਾਉਣਾ ਤਾਂ ਅੱਗੇ ਤੁਹਾਨੂੰ ਆਉਣਾ ਪਊਗਾ।
ਜੀ। ਮਰਦ ਪ੍ਰਧਾਨ ਜਗੀਰੂ ਸਮਾਜ ਵਿੱਚ ਔਰਤਾਂ ਨੂੰ ਹਮੇਸ਼ਾ ਦੂਜੇ ਨੰਬਰ ਦੀਆਂ ਸਮਝਿਆ ਜਾਂਦਾ ਹੈ। ਹਮੇਸ਼ਾ ਉਹਨਾਂ ਨੂੰ ਮਰਦਾਂ ਤੋਂ ਘੱਟ, ਮਰਦਾਂ ਤੋਂ ਥੱਲੇ, ਮਰਦਾਂ ਦੇ ਪੈਰ ਦੀ ਜੁੱਤੀ ਤੱਕ ਸਮਝਿਆ ਜਾਂਦਾ ਰਿਹਾ। ਇਹਨਾਂ ਦੀ ਮੱਤ ਖੁੱਤੀ 'ਚ ਹੁੰਦੀ ਆ, ਕੁਝ ਲੋਕ ਐਦਾਂ ਵੀ ਕਹਿੰਦੇ ਰਹੇ ਨੇ।